ਇੱਕ ਓੰਕਾਰ ਸਤਿਗੁਰ ਪ੍ਰਸਾਦ। ਧਨਾਸਰੀ ਮਹਲਾ ਨੌਵਾਂ। ਕਾਹੇ ਰੇ ਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਕਾਹੇ ਰੇ ਬਨ ਖੋਜਣ ਜਾਈ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ। ਰਹਾਉ। ਪੁਹਪ ਮਦ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਵਸੈ ਨਿਰੰਤਰ, ਘਟ ਹੀ ਖੋਜੋ ਭਾਈ। ਤੈਸੇ ਹੀ ਹਰ ਵਸੈ ਨਿਰੰਤਰ, ਘਟ ਹੀ ਖੋਜੋ ਭਾਈ। ਅੰਤਰ ਬਾਹਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭ੍ਰਮ ਕੀ ਕਾਈ। ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭ੍ਰਮ ਕੀ ਕਾਈ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀਓ, ਵਡਭਾਗੀ ਹਾਂ ਕਿ ਸ਼ਾਮ ਦੇ ਸਮੇਂ ਅੱਜ ਤੀਸਰੇ ਦਿਨ ਦੇ ਦੀਵਾਨ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ। ਬੜੇ ਹੀ ਭਾਗਾਂ ਵਾਲੇ ਹੋ ਜਿਹੜੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਮੇਰੇ ਤੋਂ ਪਹਿਲਾਂ ਵੀਰ ਬਹਾਦਰ ਸਿੰਘ ਜੀ ਦੁਆਰਾ ਗੁਰਬਾਣੀ ਦੀਆਂ ਵਿਚਾਰਾਂ ਦੇ ਨਾਲ ਆਪ ਜੀ ਸਾਂਝ ਪਾ ਰਹੇ ਸੀ। ਜੋ ਸ਼ਬਦ ਮੈਂ ਆਪ ਜੀ ਦੇ ਸਨਮੁਖ ਰੱਖਿਆ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਆਪਣੇ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਧਨਾਸਰੀ ਰਾਗ ਦਾ ਸ਼ਬਦ ਹੈ। ਆਓ ਜਿੰਨਾ ਚਿਰ ਭਾਈ ਸਾਹਿਬ ਜੀ ਦਾ ਜੱਥਾ ਨਹੀਂ ਪਹੁੰਚਦਾ, ਓਨਾ ਸਮਾਂ ਕੋਸ਼ਿਸ਼ ਕਰਾਂਗੇ ਸ਼ਬਦ ਨੂੰ ਸਮਝਣ ਦੀ, ਗੁਰਬਾਣੀ ਦੇ ਨੁਕਤਿਆਂ ਨੂੰ ਗੁਰੂ ਦੀ ਬਾਣੀ ਦੇ ਦੁਆਰਾ ਸਮਝਣ ਦਾ ਯਤਨ ਕਰਾਂਗੇ। ਸੋ ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਆਪਸ ਵਿੱਚ ਸਾਂਝੀ ਕਰੀਏ ਜੀ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਸਰਬੱਤ ਸੰਗਤ ਨੇ ਬੋਲਣਾ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸ਼ਬਦ ਦੇ ਅੰਦਰ ਗੁਰਦੇਵ ਪਿਤਾ ਜੀ ਆਖਦੇ ਨੇ ਕਿ ਹੇ ਇਨਸਾਨ, ਤੂੰ ਜੰਗਲਾਂ ਦੇ ਵਿੱਚ ਕਿਉਂ ਭਟਕ ਰਿਹਾ? ਕਾਹੇ ਰੇ ਬਨ ਖੋਜਣ ਜਾਈ। ਅਸਲ ਦੇ ਵਿੱਚ ਮਨੁੱਖ ਨਾ ਜਦੋਂ ਗੁਰੂ ਦੇ ਗਿਆਨ ਤੋਂ ਵਾਂਝਾ ਹੁੰਦਾ ਹੈ, ਗੁਰੂ ਦੇ ਗਿਆਨ ਤੋਂ ਪਾਸੇ ਜਾਂਦਾ ਹੈ, ਉਹਦਾ ਸਾਰਾ ਜੀਵਨ ਹੀ ਜੰਗਲ ਬਣ ਜਾਂਦਾ ਹੈ। ਜਿਵੇਂ ਜੰਗਲ ਦੇ ਵਿੱਚ ਕੋਈ ਰਸਤਾ ਨਹੀਂ ਹੁੰਦਾ, ਜੰਗਲ ਦੇ ਵਿੱਚ ਬੜੀਆਂ ਝਾੜੀਆਂ ਹੁੰਦੀਆਂ ਤੇ ਕਿਸੇ ਪਾਸੇ ਤੋਂ ਵੀ ਕਲੀਅਰ ਨਹੀਂ ਹੁੰਦਾ ਇਨਸਾਨ ਨੂੰ, ਮੈਂ ਜਾਵਾਂ ਤਾਂ ਕਿਹੜੇ ਪਾਸੇ ਜਾਵਾਂ। ਤੇ ਗੁਰੂ ਨੇ ਆਖਿਆ, ਹੇ ਸਿੱਖ, ਤੇਰੇ ਵਾਸਤੇ ਗੁਰੂ ਦੀ ਸਿੱਖਿਆ ਤੋਂ ਬਿਨਾਂ, ਗੁਰੂ ਦੇ ਉਪਦੇਸ਼ ਤੋਂ ਬਿਨਾਂ ਸਭ ਜੰਗਲ ਦੀ ਨਿਆਈਂ ਹੈ। ਤੂੰ ਗੁਰੂ ਦੇ ਉਪਦੇਸ਼ ਨੂੰ ਸੁਣਨ ਤੋਂ ਬਿਨਾਂ ਕਿਉਂ ਜੰਗਲਾਂ ਦੇ ਵਿੱਚ ਭਟਕਦਾ ਫਿਰ ਰਿਹਾ ਹੈ? ਤੇ ਕਿਤੇ ਬਾਬਾ ਫਰੀਦ ਜੀ ਨੇ ਵੀ ਸਾਨੂੰ ਹਲੋੜਾ ਦਿੱਤਾ ਹੈ। ਫਰੀਦ ਜੀ ਕਹਿੰਦੇ, ਜੰਗਲ ਜੰਗਲ ਕਿਆ ਭਵੈ ਵਣ ਕੰਡਾ ਮੋੜੇ, ਬਸੀ ਰੱਬ ਹਿਆਲੀਐ ਜੰਗਲ ਕਿਆ ਢੂੰਡੈ। ਉਹ ਜਿਹੜਾ ਜਲ ਥਲ ਦੇ ਵਿੱਚ ਭਰਪੂਰ ਪਰਮਾਤਮਾ ਹੈ, ਵਿਧਾਤਾ ਹੈ, ਉਹ ਘਟ ਘਟ ਦੇ ਵਿੱਚ ਤੇਰੇ ਹਿਰਦੇ ਦੇ ਵਿੱਚ ਵਸ ਰਿਹਾ ਹੈ। ਪਰ ਗੁਰਦੇਵ ਜੀ ਆਖਦੇ ਨੇ, ਮਨੁੱਖ ਦੀ ਫਿਤਰਤ ਹੀ ਐਸੀ ਹੈ ਕਿ ਮਨੁੱਖ ਰੱਬ ਨੂੰ ਕਰਮ ਕਾਂਡ ਦੇ ਵਿੱਚੋਂ ਲੱਭਦਾ ਹੈ, ਅੰਦਰ ਬੈਠੇ ਰੱਬ ਨੂੰ ਨਹੀਂ ਜਾਣਦਾ, ਇਹ ਕਰਮ ਕਾਂਡੀ ਪਰਮਾਤਮਾ ਨੂੰ ਜਾਣਦਾ ਹੈ। ਕਿਤੇ ਗੁਰਦੇਵ ਜੀ ਨੇ ਆਖਿਆ ਨਾ, ਘਰ ਮੈਂ ਠਾਕੁਰ ਨਦਰ ਨ ਆਵੈ, ਗਲ ਮੈਂ ਪਾਹਨ ਲੈ ਲਟਕਾਵੈ, ਭਰਮੇ ਭੂਲਾ ਸਾਕਤ ਫਿਰਤਾ, ਨੀਰ ਵਿਰੋਲੇ ਖਪ ਖਪ ਮਰਤਾ। ਗੁਰਦੇਵ ਜੀ ਕਹਿੰਦੇ ਇਨਸਾਨ ਕਰਮ ਕਾਂਡਾਂ ਰੂਪੀ ਪਾਣੀ ਰਿੜਕੀ ਜਾਂਦਾ ਹੈ, ਪਰ ਪ੍ਰਾਪਤੀ ਕੋਈ ਨਹੀਂ ਹੋ ਰਹੀ। ਜੇਕਰ ਤੂੰ ਪ੍ਰਾਪਤੀ ਕਰਨੀ ਹੈ ਤਾਂ ਗੁਰੂ ਦੇ ਗਿਆਨ ਦੇ ਮੁਤਾਬਕ ਜੀਵਨ ਲੈਣਾ ਪਏਗਾ। ਤੇ ਗੁਰਦੇਵ ਨੇ ਆਖਿਆ, ਅੱਜ ਜੰਗਲ ਦੇ ਵਿੱਚ ਇਨਸਾਨ ਭਟਕ ਰਿਹਾ, ਸਿੱਖ ਭਟਕ ਰਿਹਾ, ਗੁਰੂ ਦੇ ਉਪਦੇਸ਼ ਤੋਂ ਬਿਨਾਂ ਸਾਰਾ ਜੀਵਨ ਜੰਗਲ ਬਣਿਆ। ਕਾਹੇ ਰੇ ਬਨ ਖੋਜਣ ਜਾਈ, ਪਰ ਜਿਹੜੇ ਉਹਨਾਂ ਸਮਿਆਂ 'ਚ ਜੰਗਲਾਂ 'ਚ ਬੈਠੇ ਸੀ ਨਾ, ਗੁਰੂ ਸਾਹਿਬ ਜੀ ਨੇ ਉਪਦੇਸ਼ ਕੀਤਾ ਤੇ ਉਹਨਾਂ ਨੂੰ ਤਾਂ ਜੰਗਲਾਂ 'ਚੋਂ ਮੋੜਨਾ ਕੀਤਾ। ਉਸ ਸਮੇਂ ਦੇ ਸਿੱਧ ਗੁਰੂ ਨਾਨਕ ਦੀ ਸਿੱਖਿਆ ਨੂੰ ਸੁਣਿਆ ਤੇ ਜੰਗਲਾਂ ਦੇ ਵਿੱਚੋਂ ਪਰਬਤਾਂ ਤੋਂ ਉੱਠ ਕੇ ਗ੍ਰਸਤੀ ਜੀਵਨ ਉਹਨਾਂ ਨੇ ਅਪਣਾਇਆ, ਸਮਾਜ ਦੇ ਵਿੱਚ ਆ ਕੇ ਰਹਿਣ ਲੱਗੇ। ਪਰ ਜਿਹੜੇ ਜੰਗਲਾਂ ਦੇ ਵਿੱਚ ਗੁਰੂ ਨਾਨਕ ਦਾ ਸਿੱਖ ਅੱਜ ਪਹੁੰਚ ਗਿਆ, ਜਿਹੜੇ ਜੰਗਲ ਦੇ ਵਿੱਚ ਗੁਰੂ ਨਾਨਕ ਦਾ ਸਿੱਖ ਅੱਜ ਜਾ ਰਿਹਾ ਹੈ, ਉੱਥੋਂ ਗੁਰੂ ਨਾਨਕ ਦੀ ਸਿੱਖਿਆ ਵੀ ਕੱਢਣ ਦੇ ਲਈ ਸਹਾਈ ਤਾਂ ਹੈ, ਪਰ ਮਨੁੱਖ ਦੇ ਅੰਦਰੋਂ ਗੁਰੂ ਨਾਨਕ ਦੀ ਸਿੱਖਿਆ ਦਾ ਜਿਹੜਾ ਬਲਬਲਾ ਉਹ ਖਤਮ ਹੋ ਗਿਆ। ਸਿੱਖ ਦੇ ਅੰਦਰੋਂ ਖਿਆਲ ਖਤਮ ਹੋ ਗਿਆ, ਗੁਰੂ ਨਾਨਕ ਸਾਹਿਬ ਦੀ ਸਿੱਖਿਆ ਕੀ ਕਹਿ ਰਹੀ ਹੈ, ਗੁਰਬਾਣੀ ਦੀ ਵਿਚਾਰਧਾਰਾ ਕੀ ਆਖਦੀ ਹੈ। ਇਸੇ ਕਰਕੇ ਦਿਨੋਂ ਦਿਨ ਜੰਗਲ ਦੀ ਡੂੰਘਾਈ ਦੇ ਵਿੱਚ ਜਾਂਦਾ ਹੈ। ਜਦੋਂ ਪਰਬਤ ਦੇ ਉੱਪਰ ਸਿੱਧ ਬੈਠੇ ਨੇ, ਗੁਰੂ ਨਾਨਕ ਸਾਹਿਬ ਨੇ ਸਵਾਲ ਜਵਾਬ ਕੀਤੇ, ਆਪਣੇ ਵਚਨ ਕੀਤੇ ਤੇ ਐਸਾ ਪ੍ਰਭਾਵ ਦਿੱਤਾ ਕਿ ਉਹਨਾਂ ਨੇ ਸਮਾਜ ਦੇ ਵਿੱਚ ਆ ਕੇ ਗ੍ਰਸਤ ਨੂੰ ਅਪਣਾਉਣਾ ਸ਼ੁਰੂ ਕਰ ਲਿਆ, ਆਪਣੇ ਪਰਿਵਾਰ ਦੇ ਵਿੱਚ ਆ ਕੇ ਰਹਿਣ ਲੱਗੇ। ਪਰ ਸਾਡੇ ਸਮਾਜ ਦੇ ਵਿੱਚ ਜੋ ਇਨਸਾਨ ਗ੍ਰਸਤ ਨੂੰ ਪ੍ਰਵਾਨ ਨਹੀਂ ਨਾ ਕਰਦਾ, ਉਹਨੂੰ ਸੰਤ ਕਿਹਾ ਜਾਂਦਾ ਹੈ, ਉਹਨੂੰ ਮਹਾਂਪੁਰਸ਼ ਕਿਹਾ ਜਾਂਦਾ ਹੈ। ਤੇ ਗੁਰਦੇਵ ਜੀ ਨੇ ਆਖਿਆ ਗ੍ਰਸਤੀ ਜੀਵਨ, ਕਿਰਤੀ ਜੀਵਨ ਹੀ ਸਿੱਖੀ ਹੈ। ਜਿਸ ਦੇ ਜੀਵਨ ਦੇ ਵਿੱਚ ਗ੍ਰਸਤ ਨਹੀਂ ਹੈ, ਜਿਸ ਦੇ ਜੀਵਨ ਦੇ ਵਿੱਚ ਕਿਰਤ ਨਹੀਂ ਹੈ, ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਸਿੱਖ ਨਹੀਂ ਹੋ ਸਕਦਾ। ਸਿੱਖੀ ਗ੍ਰਸਤ ਤੇ ਕਿਰਤ ਤੋਂ ਸ਼ੁਰੂ ਹੁੰਦੀ ਹੈ। ਗੁਰੂ ਨਾਨਕ ਸਾਹਿਬ ਦੇ ਪਹਿਲੇ ਤਿੰਨ ਸ਼ਬਦ ਅਸੀਂ ਪੜ੍ਹਦੇ ਹੀ ਆ ਨਾ ਵਚਨ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਤੇ ਪਰ ਕਿੰਨੀ ਤਰਾਸਦੀ ਦੀ ਗੱਲ ਹੈ ਕਿ ਸਾਡੀ ਕੌਮ ਜਿਹਦਾ ਮੁੱਢਲਾ ਉਪਦੇਸ਼, ਜਿਹਦਾ ਬੇਸਿਕ ਨਿਯਮ ਹੈ ਕਿਰਤ ਕਰੋ, ਜਿੱਥੋਂ ਗੁਰੂ ਨਾਨਕ ਸਾਹਿਬ ਨੇ ਗੱਲ ਸ਼ੁਰੂ ਕੀਤੀ ਹੈ, ਨਾਮ ਜਪਣ ਤੋਂ ਪਹਿਲਾਂ ਵੀ ਕਿਰਤ ਕਰਨ ਦੀ ਗੱਲ ਹੈ, ਅੱਜ ਉਹ ਕੌਮ ਵਿਹਲੜਾਂ ਦੀ ਪੂਜਾ ਕਰ ਰਹੀ ਹੈ। ਅੱਜ ਉਹ ਕੌਮ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਵੀ ਕਿਰਤ ਨੂੰ ਪਹਿਲ ਦਿੰਦੀ ਹੈ, ਤੇ ਗੁਰੂ ਨਾਨਕ ਪਾਤਸ਼ਾਹ ਦੇ ਜੀਵਨ ਦੇ ਵਿੱਚੋਂ ਵੀ ਜੇ ਦੇਖਿਆ ਜਾਵੇ ਨਾ, ਤਾਂ ਅਠਵੰਜਾ ਹਜ਼ਾਰ ਕਿਲੋਮੀਟਰ ਦਾ ਪੈਂਡਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਚਾਰ ਪ੍ਰਚਾਰਕ ਦੌਰਿਆਂ ਦੇ ਵਿੱਚ ਕੱਢਿਆ। ਗਿਆਰਾਂ ਸਾਲ ਖੇਤੀ ਕੀਤੀ ਹੈ ਮੇਰੇ ਬਾਬੇ ਨੇ। ਪਰ ਕੀ ਕਾਰਨ ਹੈ ਕਿ ਅੱਜ ਉਸ ਗੁਰੂ ਨਾਨਕ ਦਾ ਸਿੱਖ ਜੰਗਲ ਦੇ ਰਸਤੇ ਤੇ ਤੁਰਿਆ, ਉਸ ਰਸਤੇ ਤੇ ਜਾ ਰਿਹਾ ਜਿੱਥੋਂ ਗੁਰੂ ਨਾਨਕ ਸਾਹਿਬ ਦੀ ਸਿੱਖਿਆ ਉਸ ਨੂੰ ਰੋਕਦੀ ਹੈ। ਗੁਰੂ ਨਾਨਕ ਸਾਹਿਬ ਦੀ ਸਿੱਖਿਆ ਆਖਦੀ ਹੈ ਕਬਰਾਂ ਮਟੀਆਂ ਮੜੀਆਂ ਦੇ ਉੱਪਰ ਨਹੀਂ ਜਾਣਾ, ਪਰ ਗੁਰੂ ਨਾਨਕ ਦਾ ਸਿੱਖ ਇਸ ਜੰਗਲ ਦੇ ਵਿੱਚ ਜਾ ਰਿਹਾ ਹੈ। ਗੁਰਬਾਣੀ ਆਖਦੀ ਹੈ ਜਿਉਂਦੇ ਮਾਂ-ਬਾਪ ਦੀ ਸੇਵਾ ਕਰਨੀ ਹੈ, ਸਰਾਧਾਂ ਦੇ ਚੱਕਰਾਂ 'ਚ ਨਹੀਂ ਪੈਣਾ, ਪਰ ਗੁਰੂ ਨਾਨਕ ਦਾ ਸਿੱਖ ਇਸ ਜੰਗਲ ਦੇ ਵਿੱਚ ਵੀ ਜਾ ਰਿਹਾ ਹੈ। ਅਖੌਤੀ ਸਿੱਖ ਜਿਹੜਾ ਆਖਦਾ ਮੈਂ ਸਿੱਖ ਹਾਂ, ਜਿਹਦੇ ਜੀਵਨ ਦੇ ਵਿੱਚ ਸਿੱਖੀ ਹੈ, ਉਹ ਨਹੀਂ ਜਾਂਦਾ। ਤੇ ਗੁਰਦੇਵ ਜੀ ਨੇ ਆਖਿਆ, ਕਾਹੇ ਰੇ ਬਨ ਖੋਜਣ ਜਾਈ, ਗੁਰੂ ਦੇ ਗਿਆਨ ਨੂੰ ਛੱਡ ਕੇ ਮਨੁੱਖ ਤੂੰ ਕਿੱਥੇ ਭਟਕਦਾ ਪਿਆ ਹੈ? ਗੁਰੂ ਦੇ ਗਿਆਨ ਤੋਂ ਬਿਨਾਂ ਦੂਸਰੀ ਜਗ੍ਹਾ ਤੇ ਤੈਨੂੰ ਮਿਲੇਗਾ ਕੀ? ਤੇ ਗੁਰਦੇਵ ਨੇ ਆਖਿਆ, ਸਰਵ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਉਹ ਜਿਹੜਾ ਪ੍ਰਮਾਤਮਾ ਹੈ ਨਾ, ਕਹਿੰਦੇ ਉਹ ਸਰਵ ਨਿਵਾਸੀ ਹੈ, ਜਿਵੇਂ ਬਾਬਾ ਫਰੀਦ ਜੀ ਨੇ ਆਖਿਆ, ਸਰਵ ਨਿਵਾਸੀ ਸਦਾ ਅਲੇਪਾ। ਤੇਰੇ ਜੀਵਨ ਦੇ ਵਿੱਚ ਕੋਈ ਦਾਗ ਹੋ ਸਕਦਾ ਹੈ, ਤੇਰੇ ਜੀਵਨ ਦੇ ਵਿੱਚ ਕੋਈ ਔਗਣ ਹੋ ਸਕਦਾ ਹੈ, ਬੁਰੀ ਆਦਤ ਹੋ ਸਕਦੀ ਹੈ, ਪਰ ਉਹ ਪਰਮਾਤਮਾ ਬਿਲਕੁਲ ਨਿਰਲੇਪ ਹੈ, ਬੇਦਾਗ ਸ਼ਖਸੀਅਤ ਦਾ ਮਾਲਕ ਹੈ। ਪਰ ਉਹ ਤੇਰੇ ਨਾਲ ਰਹਿੰਦਾ, ਤੂੰ ਪਹਿਚਾਣਿਆ ਨਹੀਂ, ਤੂੰ ਪਹਿਚਾਣਿਆ ਨਹੀਂ, ਤੈਨੂੰ ਅਸਲੀ ਮਾਲਕ ਦੀ ਸਮਝ ਨਹੀਂ ਆਈ। ਕਿਉਂ ਨਹੀਂ ਆਈ? ਕਿਉਂਕਿ ਗੁਰੂ ਦੇ ਗਿਆਨ ਨੂੰ ਹਾਸਲ ਨਹੀਂ ਕੀਤਾ। ਇਸੇ ਸ਼ਬਦ ਨੂੰ ਅੱਗੇ ਪੜ੍ਹ ਲਓ, ਗੁਰੂ ਸਾਹਿਬ ਜੀ ਕਹਿੰਦੇ, ਘਰ ਮੈਂ ਠਾਕਰ ਨਦਰ ਨਾ ਆਵੈ, ਗਲ ਮੈਂ ਪਾਹਣ ਲੈ ਲਟਕਾਵੈ, ਭਰਮੇ ਭੂਲਾ ਸਾਕਤ ਫਿਰਤਾ ਨੀਰ ਵਿਰੋਲੈ, ਖੱਪ ਖੱਪ ਮਰਤਾ ਜਿਸ ਪਾਹਨ ਕੋ ਠਾਕਰ ਕਹਿਤਾ ਸੋ ਪਾਹਣ ਲੈ ਇਸ ਕੋ ਡੁੱਬਤਾ, ਗੁਨਾਹਗਾਰ ਲੂਣ ਹਰਾਮੀ, ਪਾਹਣ ਸੇਵਨਾ ਪਾਰ ਗਰਾਮੀ, ਗੁਰ ਮਿਲ ਨਾਨਕ ਠਾਕੁਰ ਜਾਤਾ। ਗੁਰੂ ਸਾਹਿਬ ਜੀ ਨੇ ਆਖਰੀ ਤੁਕਾਂ ਦੇ ਵਿੱਚ ਹਵਾਲਾ ਦਿੱਤਾ। ਇਹ ਹਜੇ ਤੱਕ ਗਲੇ ਦੇ ਵਿੱਚ ਪਾਈ ਹੋਈ ਮੂਰਤ ਨੂੰ ਹੀ ਭਗਵਾਨ ਸਮਝ ਰਿਹਾ ਸੀ। ਇਹ ਹਜੇ ਤੱਕ ਕਿਸੇ ਧਾਰਮਿਕ ਸਥਾਨ ਤੇ ਫਿੱਟ ਕੀਤੀ ਮੂਰਤੀ ਨੂੰ ਹੀ ਭਗਵਾਨ ਆਖਦਾ ਸੀ। ਪਰ ਗੁਰਦੇਵ ਜੀ ਨੇ ਆਖਿਆ, ਗੁਰ ਮਿਲ, ਗੁਰੂ ਦੇ ਕੋਲੋਂ ਜਦੋਂ ਗਿਆਨ ਮਿਲਿਆ ਨਾ, ਫਿਰ ਪਤਾ ਲੱਗਿਆ ਅਸਲੀ ਠਾਕੁਰ ਹੈ ਕੌਣ। ਜਲ ਥਲ ਮਹੀਅਲ ਪੂਰਨ ਵਿਧਾਤਾ, ਜਿਹੜਾ ਜਲ ਥਲ ਮਹੀਅਲ ਹੈ, ਜਿਹਦਾ ਹੁਕਮ ਸਾਰੇ ਖੰਡ ਬ੍ਰਹਮੰਡ ਦੇ ਵਿੱਚ ਚੱਲ ਰਿਹਾ ਹੈ। ਗੁਰਦੇਵ ਜੀ ਨੇ ਆਖਿਆ ਉਹ ਤੇਰਾ ਮਾਲਕ ਹੈ, ਉਹ ਤੇਰਾ ਠਾਕੁਰ ਹੈ, ਉਸ ਮਾਲਕ ਦੇ ਰਸਤੇ ਤੇ ਚੱਲਣਾ, ਉਸ ਅਕਾਲ ਪੁਰਖ ਦੀ ਸੇਵਾ ਦੇ ਵਿੱਚ ਆਉਣਾ ਹੈ। ਕਾਹੇ ਰੇ ਬਨ ਖੋਜਣ ਜਾਈ ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ। ਕਿਤੇ ਗੁਰੂ ਸਾਹਿਬ ਜੀ ਨੇ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਆਖਿਆ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ। ਹੈਗਾ ਤਾਂ ਪਰਮਾਤਮਾ ਨਾਲ ਹੀ ਹੈ ਨਾ, ਪਰ ਸਾਡੀ ਯਾਦ ਦੇ ਵਿੱਚੋਂ ਭੁੱਲਿਆ ਹੋਇਆ ਹੈ। ਕਈ ਵਾਰ ਅਸੀਂ ਘਰ ਦੇ ਵਿੱਚ ਵੀ ਕੋਈ ਚੀਜ਼ ਰੱਖ ਦਿੰਦੇ ਆ ਨਾ, ਕੋਈ ਵਸਤੂ ਰੱਖ ਕੇ ਬਾਅਦ ਦੇ ਵਿੱਚ ਉਹਨੂੰ ਲੱਭਣ ਦਾ ਯਤਨ ਕਰਦੇ ਆ, ਪਰ ਲੱਭਦੀ ਨਹੀਂ। ਕਾਰਨ ਕੀ ਹੈ? ਯਾਦ ਦੇ ਵਿੱਚੋਂ ਭੁੱਲੀ ਹੋਈ ਹੈ। ਹੈਗੀ ਘਰ ਦੇ ਵਿੱਚ ਹੀ, ਵਸਤੂ ਕਿਤੇ ਬਾਹਰ ਨਹੀਂ ਗਈ, ਘਰ ਦੇ ਵਿੱਚ ਹੀ ਪਈ ਹੈ, ਬੜੀ ਕੀਮਤੀ ਵਸਤੂ ਹੈ। ਪਰ ਗੁਰਦੇਵ ਜੀ ਕਹਿੰਦੇ ਮਿਲ ਕਿਉਂ ਨਹੀਂ ਰਹੀ, ਲੱਭ ਕਿਉਂ ਨਹੀਂ ਰਹੀ? ਉਹਦਾ ਕਾਰਨ ਇੱਕੋ ਹੀ ਹੈ ਵੀ ਤੇਰੀ ਚੇਤਾ ਸ਼ਕਤੀ ਦੇ ਵਿੱਚੋਂ ਭੁੱਲੀ ਹੋਈ ਹੈ। ਅੱਜ ਰੱਬ ਤੇਰੇ ਤੋਂ ਦੂਰ ਨਹੀਂ ਹੈ, ਪਰਮਾਤਮਾ ਬਿਲਕੁਲ ਤੇਰੇ ਨੇੜੇ ਵਸਦਾ ਹੈ। ਗੁਰਦੇਵ ਜੀ ਨੇ ਦੋ ਉਦਾਹਰਨਾਂ ਦਿੱਤੀਆਂ। ਅਗਲੀਆਂ ਤੁਕਾਂ ਦੇ ਅੰਦਰ ਗੁਰਦੇਵ ਜੀ ਨੇ ਫਰਮਾਨ ਕੀਤਾ, ਪੁਹਪ ਮਧ ਜਿਉ ਬਾਸ ਬਸਤ ਹੈ, ਮੁਕਰ ਮਾਹੇ ਜੈਸੇ ਛਾਈ। ਪੁਹਪ ਮਧ, ਕਹਿੰਦੇ ਪਰਮਾਤਮਾ ਤੇਰੇ ਸਰੀਰ ਦੇ ਵਿੱਚ ਇਸ ਤਰ੍ਹਾਂ ਰਹਿੰਦਾ, ਤੇਰੇ ਹਿਰਦੇ ਦੇ ਵਿੱਚ ਇਸ ਤਰ੍ਹਾਂ ਵਸਦਾ ਹੈ ਜਿਵੇਂ ਫੁੱਲ ਦੇ ਵਿੱਚ ਖੁਸ਼ਬੂ ਵਸਦੀ ਹੈ। ਹੁਣ ਜੇਕਰ ਸਵਾਲ ਕੀਤਾ ਜਾਵੇ ਵੀ ਫੁੱਲ ਦੇ ਵਿੱਚ ਖੁਸ਼ਬੂ ਹੈ ਕਿੱਥੇ, ਫੁੱਲ ਦੀ ਸੁਗੰਧੀ ਫੁੱਲ ਦੇ ਵਿੱਚ ਕਿੱਥੇ ਵਸਦੀ ਹੈ, ਸੈਂਟਰ ਚੋਂ ਆ ਰਹੀ ਹੈ, ਆਲੇ ਦੁਆਲੇ ਚੋਂ ਆ ਰਹੀ ਹੈ? ਪਰ ਗੁਰਦੇਵ ਜੀ ਕਹਿੰਦੇ ਨਹੀਂ, ਜਿਵੇਂ ਉਸ ਰੋਮ ਰੋਮ ਦੇ ਵਿੱਚ ਸੁਗੰਧੀ ਵਸਦੀ ਹੈ ਨਾ ਫੁੱਲ ਦੇ, ਇਸੇ ਤਰ੍ਹਾਂ ਪਰਮਾਤਮਾ ਵੀ ਤੇਰੇ ਜਰੇ ਜਰੇ ਦੇ ਵਿੱਚ ਵਸਦਾ ਹੈ। ਪਰਮਾਤਮਾ ਦੀ ਸੁਗੰਧੀ ਵੀ ਤੇਰੇ ਸਰੀਰ ਦੇ ਹਰ ਕਣ ਕਣ ਦੇ ਵਿੱਚ ਮੌਜੂਦ ਹੈ। ਉਹਦੀ ਅੰਸ਼ ਨੂੰ ਤੇ ਪਹਿਚਾਨਣ ਦਾ ਯਤਨ ਕਰਨਾ ਹੈ। ਤੇ ਗੁਰਦੇਵ ਜੀ ਨੇ ਆਖਿਆ, ਪੁਹਪ ਮੱਧ ਜਿਉ ਬਾਸ ਬਸਤ ਹੈ, ਜਿਵੇਂ ਫੁੱਲ ਦੇ ਵਿੱਚ ਸੁਗੰਧੀ ਵਸਦੀ ਹੈ। ਦੂਜੀ ਬੜੀ ਪਿਆਰੀ ਉਦਾਹਰਨ ਦਿੱਤੀ, ਮੁਕਰ ਮਾਹੇ ਜੈਸੇ ਛਾਈ। ਮੁਕਰ ਦਾ ਅਰਥ ਹੈ ਸੀਸਾ। ਕਹਿੰਦੇ ਜਿਵੇਂ ਸੀਸੇ ਦੇ ਵਿੱਚ ਨਾ ਪਰਛਾਵਾਂ ਵਸਦਾ ਹੈ। ਹੁਣ ਇੱਕ ਗੱਲ ਚੇਤੇ 'ਚ ਰੱਖਿਓ ਵੀ ਸੀਸੇ ਦੇ ਵਿੱਚ ਜਦੋਂ ਪਰਛਾਵਾਂ ਦੇਖਣਾ ਹੋਵੇ ਨਾ, ਤਾਂ ਜ਼ਰੂਰੀ ਹੈ ਵੀ ਤੁਹਾਡੇ ਕੋਲ ਚਾਨਣ ਹੋਣਾ ਚਾਹੀਦਾ ਹੈ। ਜੇਕਰ ਚਾਨਣ ਨਹੀਂ ਹੈ, ਹਨੇਰਾ ਹੈ, ਤਾਂ ਸੀਸੇ ਦੇ ਵਿਚਲਾ ਪਰਛਾਵਾਂ ਨਜ਼ਰ ਨਹੀਂ ਆਏਗਾ। ਪਰਛਾਵਾਂ ਉਦੋਂ ਨਜ਼ਰ ਆਏਗਾ ਜਦੋਂ ਤੁਸੀਂ ਚਾਨਣ ਦੇ ਵਿੱਚ ਖਲੋ ਕੇ ਸੀਸੇ ਵੱਲ ਤੱਕ ਰਹੇ ਹੋ। ਸੀਸਾ ਗੁਰੂ ਦੀ ਬਾਣੀ ਹੈ। ਤੇ ਗੁਰਦੇਵ ਜੀ ਨੇ ਆਖਿਆ ਇਸ ਗੁਰੂ ਦੀ ਬਾਣੀ ਨੂੰ, ਇਹਦੇ ਵਿੱਚੋਂ ਤਾਂ ਆਪਣੇ ਮਨ ਦੇ ਦਰਸ਼ਨ ਕਰਨੇ ਹੈ, ਦੀਦਾਰੇ ਕਰਨੇ ਹੈ। ਇਹ ਦਰਪਣ ਹੈ ਤੇਰੇ ਲਈ। ਬਸ ਇਸੇ ਤਰ੍ਹਾਂ ਜਿਵੇਂ ਸੀਸੇ ਦੇ ਵਿੱਚ ਪਰਛਾਵਾਂ ਵਸਦਾ ਹੈ, ਇਸੇ ਤਰ੍ਹਾਂ ਉਹ ਪਰਮਾਤਮਾ ਦੀ ਅੰਸ਼ ਤੇਰੇ ਅੰਦਰ ਵਸ ਰਹੀ ਹੈ, ਤੇਰੇ ਅੰਦਰ ਮੌਜੂਦ ਹੈ। ਤੇ ਗੁਰਦੇਵ ਜੀ ਨੇ ਆਖਿਆ ਪਰ ਦਿਖਦਾ ਕਿਉਂ ਨਹੀਂ? ਕਿਉਂਕਿ ਫਿਰਦਾ ਹਨੇਰੇ ਦੇ ਵਿੱਚ ਹੈ। ਪਰਛਾਵੇਂ ਨੂੰ ਦੇਖਣਾ ਤਾਂ ਚਾਨਣ ਦੇ ਵਿੱਚ ਆਉਣਾ ਜ਼ਰੂਰੀ ਹੈ ਨਾ। ਤੇ ਗੁਰਦੇਵ ਜੀ ਨੇ ਆਖਿਆ ਫਿਰਦਾ ਹਨੇਰੇ ਦੇ ਵਿੱਚ ਹੈ, ਇਸੇ ਕਰਕੇ ਉਹ ਪਰਛਾਵੇਂ ਦਾ ਅਸਰ ਤੇਰੇ ਤੇ ਨਹੀਂ ਹੋ ਰਿਹਾ। ਉਹ ਪਰਛਾਵੇਂ ਨੂੰ ਤੂੰ ਦੇਖ ਨਹੀਂ ਸਕਦਾ, ਚਾਨਣ ਦੇ ਵਿੱਚ ਦਿਖੇਗਾ। ਤੈਸੇ ਹੀ ਹਰ ਵਸੈ ਨਿਰੰਤਰ, ਘਟ ਹੀ ਖੋਜੋ ਭਾਈ। ਗੁਰਦੇਵ ਜੀ ਕਹਿੰਦੇ ਇਸੇ ਤਰ੍ਹਾਂ ਜਿਵੇਂ ਸੀਸੇ 'ਚ ਪਰਛਾਵਾਂ ਵਸਦਾ ਹੈ, ਜਿਵੇਂ ਫੁੱਲ ਦੇ ਵਿੱਚ ਸੁਗੰਧੀ ਵਸਦੀ ਹੈ, ਉਹ ਪਰਮਾਤਮਾ ਤੇਰੇ ਵਿੱਚ ਵਸਦਾ ਹੈ। ਬਸ ਉਹਨੂੰ ਮਾਣਨ ਦਾ ਅਹਿਸਾਸ ਕਰ, ਉਹਨੂੰ ਮਾਣ ਆਪਣੇ ਜੀਵਨ ਦੇ ਵਿੱਚ, ਉਹਨੂੰ ਮਹਿਸੂਸ ਕਰਨਾ ਕਰ। ਤੇ ਆਖਰੀ ਤੁਕਾਂ ਦੇ ਅੰਦਰ ਗੁਰਦੇਵ ਜੀ ਨੇ ਫਰਮਾਨ ਕੀਤਾ, ਬਾਹਰ ਭੀਤਰ ਏਕੋ ਜਾਨੋ, ਇਹ ਗੁਰ ਗਿਆਨ ਬਤਾਈ। ਬਾਹਰ ਭੀਤਰ, ਅੰਦਰ ਅਤੇ ਬਾਹਰ। ਗੁਰਦੇਵ ਜੀ ਕਹਿੰਦੇ ਇਸ ਸਰੀਰ ਨੂੰ ਚਲਾਉਣ ਦੇ ਲਈ ਜਿਹੜਾ ਹੁਕਮ ਚੱਲ ਰਿਹਾ ਨਾ, ਕਦੇ ਮਹਿਸੂਸ ਕਰਨਾ। ਅਸੀਂ ਕਈ ਵਾਰ ਸੌਂ ਜਾਂਦੇ ਹਾਂ ਨਾ, ਸੁੱਤੇ ਹੋਏ ਵੀ ਸਾਡੇ ਅੰਦਰੂਨੀ ਅੰਗ ਚੱਲਦੇ ਰਹਿੰਦੇ ਆ, ਹਾਰਟ ਬੀਟ ਵੀ ਚੱਲ ਰਹੀ ਹੈ।
ਫੇਫੜੇ ਵੀ ਕੰਮ ਕਰ ਰਹੇ ਹੈ, ਅੰਦਰੂਨੀ ਸਿਸਟਮ ਸਾਡਾ ਕੰਮ ਕਰ ਰਿਹਾ। ਅਸੀਂ ਤਾਂ ਸੁੱਤੇ ਪਏ ਆ, ਉਹਨੂੰ ਕੌਣ ਚਲਾ ਰਿਹਾ ਹੈ? ਉਹ ਹੁਕਮ ਇੱਕ ਅੰਦਰ ਵਰਤ ਰਿਹਾ ਹੈ, ਇੱਕ ਅੰਸ਼ ਚੱਲ ਰਹੀ ਹੈ। ਗੁਰਦੇਵ ਜੀ ਨੇ ਆਖਿਆ, ਤੈਸੇ ਹੀ ਹਰ ਵਸੈ ਨਿਰੰਤਰ, ਘਟ ਹੀ ਖੋਜੋ ਭਾਈ, ਬਾਹਰ ਭੀਤਰ ਏਕੋ ਜਾਣੋ, ਇਹ ਗੁਰ ਗਿਆਨ ਬਤਾਈ। ਗੁਰੂ ਦਾ ਗਿਆਨ ਕਹਿੰਦਾ ਜਿਸ ਪਰਮਾਤਮਾ ਦਾ ਹੁਕਮ ਤੇਰੇ ਸਰੀਰ ਤੇ ਚੱਲਦਾ ਹੈ, ਜਿਸ ਦਾ ਹੁਕਮ ਤੇਰੇ ਅੰਦਰ ਚੱਲਦਾ ਹੈ, ਉਸੇ ਦਾ ਹੁਕਮ ਹੀ ਪੂਰੇ ਬ੍ਰਹਿਮੰਡ ਦੇ ਵਿੱਚ ਚੱਲ ਰਿਹਾ ਹੈ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜੋ ਇਸ ਗੱਲ ਨੂੰ ਸਮਝ ਲੈਂਦਾ ਹੈ, ਖੋਜ ਲੈਂਦਾ ਹੈ, ਉਸ ਨੂੰ ਉਸ ਪਰਮਾਤਮਾ ਵਾਹਿਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ। ਆਖਰੀ ਤੁਕ ਦੇ ਅੰਦਰ ਗੁਰਦੇਵ ਜੀ ਨੇ ਫਰਮਾਨ ਕੀਤਾ, ਜਨ ਨਾਨਕ ਬਿਨ ਆਪਾ ਚੀਨੈ, ਮਿਟੈ ਨਾ ਭ੍ਰਮ ਕੀ ਕਾਈ। ਗੁਰਦੇਵ ਜੀ ਕਹਿੰਦੇ, ਹੇ ਨਾਨਕ, ਬਿਨਾਂ ਆਪਣੇ ਆਪ ਨੂੰ ਪਰਖਣ ਦੇ, ਬਿਨਾਂ ਆਪਣੇ ਆਪੇ ਨੂੰ ਮਹਿਸੂਸ ਕਰਨ ਦੇ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਹੇ ਮਨ, ਤੂੰ ਉਸ ਪਰਮਾਤਮਾ ਦੀ ਅੰਸ਼ ਹੈ, ਤੂੰ ਉਸ ਪਰਮਾਤਮਾ ਦੀ ਅੰਸ਼ ਹੈ, ਆਪਣੇ ਆਪ ਨੂੰ ਪਹਿਚਾਨਣਾ ਕਰ। ਤੂੰ ਆਪਣੇ ਆਪ ਨੂੰ ਪਹਿਚਾਨਣ ਦੀ ਸਮਰੱਥਾ ਨਹੀਂ ਰੱਖਦਾ, ਪਹਿਚਾਣ ਨਹੀਂ ਰਿਹਾ। ਕਿਉਂ ਨਹੀਂ ਪਹਿਚਾਨ ਰਿਹਾ? ਹਨੇਰਾ, ਅਗਿਆਨਤਾ ਦੇ ਹਨੇਰੇ ਦੇ ਵਿੱਚ ਹੈ, ਅੰਧ ਵਿਸ਼ਵਾਸ ਦੇ ਵਿੱਚ ਲੱਗਿਆ, ਕਰਮ ਕਾਂਡਾਂ ਦੇ ਵਿੱਚ ਲੱਗਿਆ ਹੋਇਆ ਹੈ, ਤੇ ਤੈਨੂੰ ਆਪਣਾ ਆਪਾ ਦਿਖ ਹੀ ਨਹੀਂ ਰਿਹਾ। ਜਦੋਂ ਤੱਕ ਕਹਿੰਦੇ ਆਪਣਾ ਆਪਾ ਨਹੀਂ ਨਾ ਦਿਖੇਗਾ, ਗੁਰਦੇਵ ਜੀ ਕਹਿੰਦੇ ਮਿਟੈ ਨਾ ਭ੍ਰਮ ਕੀ ਕਾਈ। ਇਹ ਜਿਹੜਾ ਭਰਮ ਦਾ ਜਾਲਾ ਹੈ, ਇਹ ਉਦੋਂ ਤੱਕ ਮਿਟ ਨਹੀਂ ਸਕਦਾ। ਬੜੀ ਪਿਆਰੀ ਪਰਿਭਾਸ਼ਾ ਦਿੱਤੀ ਹੈ ਗੁਰਬਾਣੀ ਨੇ, ਭਰਮ ਕੀ ਹੁੰਦਾ ਹੈ? ਗੁਰਦੇਵ ਜੀ ਕਹਿੰਦੇ, ਮਾਧਵੇ ਕਿਆ ਕਹੀਐ ਭਰਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਭਰਮ ਇਹੀ ਹੈ ਨਾ, ਇਨਸਾਨ ਭਰਮ ਦੇ ਵਿੱਚ ਜੀ ਰਿਹਾ। ਭਰਮ ਕੀ ਹੈ? ਜੋ ਝੂਠ ਹੈ ਉਸ ਨੂੰ ਮਨਜ਼ੂਰ ਕਰੀ ਜਾਂਦਾ ਹੈ ਤੇ ਜੋ ਸੱਚ ਹੈ ਉਸ ਨੂੰ ਪ੍ਰਵਾਨ ਨਹੀਂ ਕਰਦਾ। ਇਹੀ ਭਰਮ ਹੈ ਜੀਵਨ ਦਾ। ਝੂਠ ਨੂੰ ਅੱਖਾਂ ਮੀਚ ਕੇ ਪ੍ਰਵਾਨ ਕਰਦਾ ਹੈ, ਕਹਾਣੀਆਂ ਨੂੰ ਅੱਖਾਂ ਮੀਚ ਕੇ ਪ੍ਰਵਾਨ ਕਰਦਾ ਹੈ, ਪਰ ਗੁਰਬਾਣੀ ਦੀਆਂ ਸਾਖੀਆਂ ਨੂੰ ਪ੍ਰਵਾਨ ਨਹੀਂ ਕਰਦਾ, ਗੁਰੂ ਦੀ ਸਿੱਖਿਆ ਨੂੰ ਪ੍ਰਵਾਨ ਨਹੀਂ ਕਰਦਾ। ਇਸ ਭਰਮ ਦੇ ਵਿੱਚ ਜੀਵਨ ਜੀਵਦਾ ਹੈ। ਧਰਮ ਮਨੁੱਖ ਨੂੰ ਜੋੜਦਾ। ਗੁਰਦੇਵ ਜੀ ਕਹਿੰਦੇ ਭਰਮ ਇੱਕ ਨਾ ਇੱਕ ਦਿਨ ਟੁੱਟ ਜਾਂਦਾ ਹੈ। ਇਸੇ ਤਰ੍ਹਾਂ ਉਸ ਇਨਸਾਨ ਦੇ ਵਿੱਚੋਂ ਧਰਮ ਖਤਮ ਹੋ ਗਿਆ ਜਿਹੜਾ ਜੰਗਲਾਂ ਦੇ ਵਿੱਚੋਂ ਪਰਮਾਤਮਾ ਨੂੰ ਲੱਭਦਾ। ਕਾਹੇ ਰੇ ਬਨ ਖੋਜਣ ਜਾਈ, ਇੱਥੋਂ ਆਪਾਂ ਗੱਲ ਸ਼ੁਰੂ ਕੀਤੀ ਸੀ। ਸੋ ਆਓ ਭਾਈ ਸਾਹਿਬ ਜੀ ਪਹੁੰਚ ਚੁੱਕੇ ਨੇ, ਇਹਨਾਂ ਦੇ ਕੋਲੋਂ ਆਪਾਂ ਗੁਰਬਾਣੀ ਦੀਆਂ ਵਿਚਾਰਾਂ, ਕੀਰਤਨ ਦਾ ਰਸ ਮਾਣਨਾ ਹੈ। ਸੋ ਇਤਨੀ ਕੁ ਹਾਜ਼ਰੀ ਪ੍ਰਵਾਨ ਕਰਨੀ ਜੀ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਰ ਕਿਰਪਾ ਕਰੇ ਮਨ ਹਰ ਰੰਗ ਲਾਏ।